ਮੈਂ ਕਹਿੰਦੀ ਆ ਕਿ ਗਰੀਬ ਲੱਭ ਲਓ। ਮੈਂ ਇੱਥੋਂ ਤੱਕ ਵੀ ਕਿਹਾ, ਮੈਂ ਕਿਹਾ ਮੈਨੂੰ ਕਿਸੇ ਰਕਸ਼ੇ ਵਾਲੇ ਨਾਲ ਵਿਆਹ ਦਿੰਦੇ ਨਾ, ਕਮ ਸੇ ਕਮ ਦਿਹਾੜੀ ਕਰਕੇ ਘਰ ਆ ਕੇ ਦੁੱਖ ਸੁੱਖ ਤੇ ਪੁੱਛਦਾ।
ਹੂੰ
ਇਹ ਤੇ ਪੁੱਛਦਾ ਵੀ ਤੂੰ ਦੁਖੀ ਹੈ ਕਿ ਸੁਖੀ ਹੈ। ਕਹਿੰਦੇ ਪੇਕਿਆਂ ਦਾ ਸਾਥ ਨਾ ਵੀ ਹੋਵੇ ਨਾ, ਤੇ ਜਨਾਨੀ ਆਪਣੇ ਘਰ ਲੂਣ ਨਾਲ ਰੋਟੀ ਖਾ ਲੇ, ਬੰਦੇ ਦਾ ਸਾਥ ਹੋਵੇ, ਉਹ ਵੀ ਸੌਖਾ ਆ।
ਹੂੰ ਬਿਲਕੁਲ, ਇੱਕ ਕੁੜੀ ਅ, ਵਿਆਹ ਦੇ ਸੌ ਸੁਪਨੇ ਸਜਾਉਂਦੀ ਹੈ ਵੀ ਇੱਕ ਹਮਸਫਰ ਹੋਵੇ, ਪਿਆਰ ਕਰਨ ਵਾਲਾ ਹੋਵੇ, ਦੁੱਖ ਸੁੱਖ ਪੁੱਛੇ, ਨਾਲ ਇੱਕ ਵਧੀਆ ਸਹੁਰਾ ਪਰਿਵਾਰ ਹੋਵੇ, ਹਨਾ? ਤੇ ਇੱਕ ਜਦੋਂ ਸਭ ਤੋਂ ਵੱਡੀ ਤਕਲੀਫ ਦੇ ਚੀਜ਼ ਉਹ ਹੁੰਦੀ ਹੈ ਜਦੋਂ ਪਤੀ ਦੀਆਂ ਅੱਖਾਂ 'ਚ ਉਹ ਅਹਿਸਾਸ ਨਹੀਂ ਹੁੰਦਾ।
ਤੁਸੀਂ ਮੰਨੋਗੇ, ਘਰ ਵਾਲਾ ਸ਼ਰਾਬੀ ਸੀ, ਨਨਾਣ ਮੇਰੀ ਮੈਂਟਲ ਸੀ, ਜੇਠ ਮੇਰਾ ਮੈਂਟਲ ਸੀ, ਸੱਸ ਮੇਰੀ ਜਿਹੜੀ ਏ ਉਹ ਮਤਲਬ ਕਿ ਆਪਣਾ ਉਹਨੂੰ ਇੰਨਾ ਨਹੀਂ ਸੀ ਚੁਸਤ ਹੈਗੀ, ਸਾਡੀ ਮਾਸੀ ਸੱਸ ਸੀ, ਉਹਦਾ ਸਾਰ ਸਾਰਾ ਘਰ ਦੇ ਵਿੱਚ ਕਰਤਾ ਧਰਤਾ ਉਹ ਸੀ।
ਹੂੰ ਹੂੰ ਹੂੰ।
ਤੇ ਮੇਰੀ ਭੈਣ ਨੇ ਜਿੱਦਣ ਮੇਰਾ ਵਿਆਹ ਕੀਤਾ ਤੇ ਮੇਰੇ ਮਾਸੀ ਦੇ ਮੁੰਡੇ ਨੇ ਇੰਨੀ ਗੱਲ ਕਹੀ ਕਿ ਲੋਕੀ ਤੇ ਇੱਕ ਸੱਸ ਨਾਲ ਕੱਟਦੇ ਨੇ, ਤੂੰ ਜਿੱਦਣ ਦੋ ਸੱਸਾਂ ਨਾਲ ਕੱਟੇਂਗੀ ਪਤਾ ਤੇ ਫੇਰ ਲੱਗਣਾ ਹੁਣ ਤੇਰਾ। ਮੇਰੇ ਭਰਾ ਨੇ ਮੈਨੂੰ ਡੋਲੀ 'ਚ ਪੈਣ ਲੱਗਿਆ ਮੇਰੇ ਕੰਨ 'ਚ ਇਹ ਗੱਲ ਕਹੀ, ਪਰ ਮੈਨੂੰ ਇਹ ਸਮਝ ਨਾ ਆਈ ਕਿ ਮੇਰੇ ਭਰਾ ਨੇ ਕਿਹੜੀ ਗੱਲ ਕਹੀ ਆ।